ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਾਜਪਾ ਦੇ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਅਤੇ ਸਮਾਜ ਸੇਵਿਕਾ ਅਨੀਤਾ ਸੋਮ ਪ੍ਰਕਾਸ਼ ਕੈਂਥ ਵੱਲੋਂ ਓਂਕਾਰ ਨਗਰ ਫਗਵਾੜਾ ਦੀ ਗਰਾਊਂਡ ਵਿੱਚ ਧੀਆਂ ਦਾ ਸਤਿਕਾਰ ਕਰਦੇ ਨਵਜੰਮੀਆਂ ਧੀਆਂ ਦੀ ਲੋਹੜੀ ਸੰਬੰਧੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਭਾਜਪਾ ਆਗੂ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ, ਕੇਵਲ ਸਿੰਘ ਢਿੱਲੋਂ, ਸਾਬਕਾ ਵਿਧਾਇਕ ਤੀਕਸ਼ਣ ਸੂਦ, ਸਾਬਕਾ ਐਮਪੀ ਸ਼ਵੇਤ ਮਲਿਕ, ਜਸਪਾਲ ਸਿੰਘ ਢੇਸੀ, ਪ੍ਰਵਾਸੀ ਭਾਰਤੀ ਜੀਤਾ ਹੁੰਦਲ ਤੋਂ ਇਲਾਵਾ ਹੋਰ ਭਾਜਪਾ ਆਗੂਆਂ ਨੇ ਸਮਾਗਮ ਵਿੱਚ ਸ਼ਿਰਕਤ ਕੀਤੀ। ਸਮਾਗਮ ਦੌਰਾਨ ਜਿੱਥੇ ਕਲਾਕਾਰਾਂ ਵੱਲੋਂ ਧੀਆਂ ਦੇ ਗੀਤ ਗਾਏ ਗਏ, ਉੱਥੇ ਹੀ ਵੱਡੀ ਗਿਣਤੀ ਵਿੱਚ ਪਹੁੰਚੀਆਂ ਮਹਿਲਾਵਾਂ ਨੇ ਨੱਚ ਗਾ ਕੇ ਖੁਸ਼ੀਆਂ ਸਾਂਝੀਆਂ ਕੀਤੀਆਂ। ਇਸ ਮੌਕੇ ਸੋਮ ਪ੍ਰਕਾਸ਼ ਅਤੇ ਅਨੀਤਾ ਸੋਮ ਪ੍ਰਕਾਸ਼ ਵੱਲੋਂ ਬਾਰਾਂ ਸੌ ਤੋਂ ਵੱਧ ਨਵਜੰਮੀਆਂ ਧੀਆਂ ਦੀ ਲੋਹੜੀ ਪਾਈ ਗਈ ਅਤੇ ਤੋਹਫੇ ਵਜੋਂ ਬੱਚੀਆਂ ਨੂੰ ਖਿਡੌਣੇ, ਗਰਮ ਕੱਪੜੇ ਅਤੇ ਮੂੰਗਫਲੀ ਰਿਉੜੀਆਂ ਵੰਡੀਆਂ ਗਈਆਂ ਤੇ ਕੁਝ ਮਹਿਲਾਵਾਂ ਨੂੰ ਗਰਮ ਸੂਟ ਵੀ ਦਿੱਤੇ ਗਏ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਆਏ ਹੋਏ ਮਹਿਮਾਨਾਂ ਨੇ ਸੋਮ ਪ੍ਰਕਾਸ਼ ਕੈਂਥ ਅਤੇ ਅਨੀਤਾ ਸੋਮ ਪ੍ਰਕਾਸ਼ ਵੱਲੋਂ ਕੀਤੇ ਜਾਂਦੇ ਇਸ ਉਪਰਾਲੇ ਨੂੰ ਸਰਾਹਣਯੋਗ ਦੱਸਿਆ। ਫਗਵਾੜਾ ਤੋਂ ਬੀਡੀ ਸ਼ਰਮਾ ਦੇ ਨਾਲ ਐਸਐਸ ਲਾਡੀ ਦੀ ਰਿਪੋਰਟ।
ਅੱਜ ਲੋਹੜੀ ਦਾ ਤਿਉਹਾਰ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ। ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਹੈ। ਅਸੀਂ ਗਿਆਰਾਂ ਸੌ ਬੱਚਿਆਂ ਦੀ ਲੋਹੜੀ ਪਾ ਰਹੇ ਹਾਂ, ਲੇਕਿਨ ਅੱਜ ਦੀ ਲੋਹੜੀ ਜਿਹੜੀ ਬਾਰਾਂ ਸੌ ਬੱਚਿਆਂ ਦੀ ਆਈ ਆ, ਸਾਨੂੰ ਔਰ ਹੋਰ ਔਰ ਲਗਾ ਰਹੇ ਆ। ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਰਿਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਬਹੁਤ ਪਿਆਰ ਹੈ, ਬਹੁਤ ਉਤਸ਼ਾਹ ਹੈ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਸਾਰੇ ਫਗਵਾੜਾ ਵਾਸੀਆਂ ਨੂੰ ਆਉਣ ਵਾਲੀ ਲੋਹੜੀ ਤੇ ਮਕਰ ਸੰਕ੍ਰਾਂਤ ਦੀ ਬਹੁਤ ਬਹੁਤ ਵਧਾਈ। ਉਸ ਤੋਂ ਬਾਅਦ ਜੋ ਅੱਜ ਤੁਸੀਂ ਦੇਖ ਰਹੇ ਹੋ ਰੌਣਕਾਂ ਸਾਰੀਆਂ, ਮਾਨਨੀय ਸੋਮ ਪ੍ਰਕਾਸ਼ ਜੀ, ਪੂਰਵ ਕੇਂਦਰੀ ਮੰਤਰੀ, ਤੇ ਉਹਨਾਂ ਦੀ ਧਰਮ ਪਤਨੀ ਸਮਾਜ ਸੇਵਿਕਾ ਅਨੀਤਾ ਸੋਮ ਪ੍ਰਕਾਸ਼ ਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਿਆਰਾਂ ਸੌ ਕੁੜੀਆਂ ਦੀ ਜੋ ਲੋਹੜੀ ਪਾ ਰਹੇ ਆ, ਇਹ ਇੱਕ ਬਹੁਤ ਹੀ ਸ਼ਲਾਘਾਯੋਗ ਕਾਰਜ ਆ। ਔਰ ਇਸ ਦੇ ਨਾਲ ਮੈਂ ਤਾਂ ਇਹ ਸਮਝਦਾ ਕਿ ਅੱਜ ਦਾ ਜੋ ਟਾਈਮ ਆ, ਉਹ ਧੀਆਂ ਤੇ ਮੁੰਡਿਆਂ ਦੇ ਵਿੱਚ ਆਪਸ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਕੋਈ ਟਾਈਮ ਹੁੰਦਾ ਸੀ ਬੱਚੇ ਮੁੰਡਿਆਂ ਦੀ ਖੁਸ਼ੀ ਦੇ ਵਿੱਚ ਪਰਿਵਾਰ ਜਿਹੜੇ ਸੀ ਲੋਹੜੀ ਪਾਉਂਦੇ ਹੁੰਦੇ ਸੀ, ਪਰ ਜੋ ਟਾਈਮ ਦੀ ਪਰਿਵਰਤਨ ਦੇ ਨਾਲ ਅੱਜ ਲੜਕੀ ਦੀ ਵੀ ਅੱਜ ਸਮਾਜ ਨੂੰ ਉਨੀ ਹੀ ਜ਼ਰੂਰਤ ਆ, ਜਿਹਦੇ ਕਰਕੇ ਅੱਜ ਧੀਆਂ ਦੀ ਲੋਹੜੀ ਦਾ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਆ। ਮੈਂ ਇੱਕ ਵਾਰੀ ਫੇਰ ਆਪਣੇ ਵੱਲੋਂ, ਸਾਰੇ ਫਗਵਾੜਾ ਵਾਸੀਆਂ ਵੱਲੋਂ ਪਰਮ ਪਿਤਾ ਪਰਮਾਤਮਾ ਅੱਗੇ ਇਹੀ ਬੇਨਤੀ ਕਰਦਾ, ਪਰਮਾਤਮਾ ਇਹਨਾਂ ਦੋਵਾਂ ਨੂੰ ਲੰਬੀ ਆਯੂ ਦੇ ਦੇਵੇ ਤਾਂ ਜੋ ਇਹ ਇੱਦਾਂ ਦਾ ਵਧੀਆ ਉਪਰਾਲਾ ਜਿਹੜਾ ਉਹ ਹਰ ਸਾਲ ਹੁੰਮ ਹੁਮਾ ਕੇ ਕਰਦੇ ਰਹਿਣ। ਜੈ ਸ਼੍ਰੀ ਰਾਮ।